ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੈਂਬਰਾਂ ਦੀ ਤੇ ਉਸ ਤੋਂ ਬਾਅਦ ਅੱਜ 9 ਦਸੰਬਰ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ, ਅੰਤਰਿਮ ਕਮੇਟੀ ਦੀ ਮੀਟਿੰਗ ਹੋਵੇਗੀ। SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਕਿਉਂਕਿ ਜਦੋਂ ਅਕਾਲੀ ਦਲ ਨੂੰ ਜਾਂ ਬਾਗੀ ਧੜੇ ਨੂੰ, ਸੁਧਾਰ ਲਹਿਰ ਨੂੰ ਸਜ਼ਾ ਲੱਗੀ ਸਾਰੇ ਆਗੂਆਂ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾ ਹੈ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸਾਰੇ ਆਪਣੀ ਸੇਵਾ ਨਿਭਾ ਰਹੇ ਸੀ, ਉਸ ਸਮੇਂ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੁੰਦਾ ਹੈ ਔਰ ਉਸ ਹਮਲੇ ਦੇ ਨਾਲ ਕਹਿ ਲਈਏ ਕਿ ਸ਼੍ਰੀ Darbar Sahib ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਵੀ ਸਿੱਖਾਂ ਦੇ ਵਿੱਚ ਰੋਸ ਕਾਫੀ ਦੇਖਣ ਨੂੰ ਮਿਲ ਰਿਹਾ ਕਿ ਸ਼੍ਰੀ Darbar Sahib ਦੇ ਵਿੱਚ ਗੋਲੀ ਚੱਲੀ ਹੈ ਤੇ ਉਹ ਘੰਟਾ ਘਰ ਦੇ ਜਿਹੜਾ ਬੁਰਜ ਹੈ ਉੱਥੇ ਲੱਗਦੀ ਹੈ ਜਾ ਕੇ ਜਿਹੜੀ ਗੋਲੀ ਲੱਗੀ ਸੀ। ਦਰਸ਼ਨੀ ਡਿਉਢੀ ਦੇ ਬਾਹਰ ਜਦੋਂ ਚੋਬਦਾਰ ਦੀ ਸੇਵਾ ਨਿਭਾ ਰਹੇ ਸੀਗੇ ਸੁਖਬੀਰ ਸਿੰਘ ਬਾਦਲ, ਤਾਂ ਉਸ ਸਮੇਂ ਜਦੋਂ ਗੋਲੀ ਲੱਗਦੀ ਹੈ ਤਾਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਬਾਬਤ ਹੁਣ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਅੱਜ ਵੱਡਾ ਫੈਸਲਾ ਲਿਆ ਜਾਵੇਗਾ। ਸੁਖਬੀਰ ਬਾਦਲ ਤੇ ਹੋਏ ਹਮਲੇ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਹੋਰ ਕਈ ਧਾਰਮਿਕ ਸਿੱਖ ਫੈਸਲਿਆਂ ਬਾਰੇ, ਮਸਲਿਆਂ ਬਾਰੇ ਕਈ ਵੱਡੇ ਫੈਸਲੇ ਜਿਹੜੇ ਹੈ ਉਹ ਲਏ ਜਾਣਗੇ। ਅਸੀਂ ਜੇਕਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਉੱਪਰ ਹਮਲਾ ਹੋਇਆ, ਹਮਲੇ ਦੇ ਪਿੱਛੇ ਨਰੈਣ ਸਿੰਘ ਚੌੜਾ ਸੀ, ਇਹ ਪਤਾ ਲੱਗ ਗਿਆ। ਹੁਣ ਉਹਦਾ ਵੀ ਇੱਕ ਫੈਕਟਰ ਇਹ ਨਿਕਲ ਕੇ ਸਾਹਮਣੇ ਆ ਰਿਹਾ। ਹਾਲਾਂਕਿ ਇਹ ਕਾਫੀ ਅਫਵਾਹਾਂ, ਕਾਫੀ ਚਰਚਾਵਾਂ, ਕਿਆਸਰਾਈਆਂ ਨਿਕਲ ਰਹੀਆਂ ਨੇ ਕਿ ਹਮਦਰਦੀ ਦੇ ਵਿੱਚ ਆਣ ਕੇ ਕੀਤਾ ਹੈ ਕਿ ਇਹ ਸਾਰੇ ਗੁਨਾਹ ਕੀਤੇ, ਚਾਹੇ ਬੇਅਦਬੀਆਂ ਦਾ ਗੁਨਾਹ ਹੋ ਗਿਆ, ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ ਸੀ, ਗਬਨ ਕੀਤੇ ਗਏ, ਉਹਨਾਂ ਦਾ ਨਹੀਂ ਪਤਾ ਲੱਗ ਪਾਇਆ, ਸਾਰੇ ਗੁਨਾਹ ਮੰਨੇ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਤੇ ਹੋਰ ਆਗੂਆਂ ਨੇ। ਤਾਂ ਇਸ ਕਰਕੇ ਇਹ ਵੀ ਕਿਹਾ ਜਾ ਰਿਹਾ ਕਿ ਹਮਦਰਦੀ ਦੇ ਵਿੱਚ ਰੋਸ ਦੀ ਭਾਵਨਾਵਾਂ ਦੇ ਨਾਲ ਹਮਲਾ ਕੀਤਾ ਗਿਆ ਹੋਵੇ। ਤਾਂ ਤਮਾਮ ਇਹ ਸਾਰੀਆਂ ਚੀਜ਼ਾਂ ਅੱਜ SGPC ਦੀ ਅੰਤਰਿਮ ਕਮੇਟੀ ਵੀ ਉੱਥੇ ਵਿਚਾਰ ਚਰਚਾ ਕਰੇਗੀ, ਕਿਉਂਕਿ ਉਹ ਸਾਰਾ ਪ੍ਰਬੰਧ ਜਿਹੜਾ ਆ SGPC ਦੇ ਅਧੀਨ ਹੈ, SGPC ਦੀ ਕਮੇਟੀ ਦੇ ਅਧੀਨ ਹੈ। ਅੱਗੇ ਤੋਂ ਇਹ ਵੀ ਹੁਣ ਖਿਆਲ ਰੱਖਿਆ ਜਾਵੇਗਾ ਕਿ ਅਸਲਾ ਕਿਵੇਂ ਚੈੱਕ ਕਰਨਾ ਹੈ, ਕਿਉਂਕਿ ਇਹ ਵੀ ਵੱਡਾ ਸਵਾਲ ਉਦੋਂ ਖੜੇ ਹੋਇਆ ਸੀਗਾ SGPC ਦੇ ਸਾਹਮਣੇ ਕਿ ਇੰਨੇ ਲੋਕ ਆਉਂਦੇ ਨੇ ਤਾਂ ਉਹਨਾਂ ਸਾਰਿਆਂ ਦੀ ਚੈਕਿੰਗ ਨਹੀਂ ਹੋ ਸਕਦੀ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਤਾਂ ਚੈਕਿੰਗ ਗੁਰੂ ਘਰ ਆਉਣ ਵਾਲੇ ਦੀ ਨਹੀਂ ਕੀਤੀ ਜਾ ਸਕਦੀ। ਪਰ ਹੁਣ ਇਹ ਵੀ ਸਵਾਲ ਹੈ ਕਿ ਜੇਕਰ ਚੈਕਿੰਗ ਨਹੀਂ ਕੀਤੀ ਜਾ ਸਕਦੀ, ਕਿਸੇ ਨੇ ਅਸਲਾ ਖੜਿਆ ਹੋਇਆ ਕੋਲ ਜਾਂ ਕਿਸੇ ਦੇ ਕੋਲ ਜਾਨਲੇਵਾ ਕੋਈ ਹਥਿਆਰ ਹੋਵੇ ਜਾਂ ਕੋਈ ਐਸੀ ਚੀਜ਼ ਹੋਵੇ, ਤਾਂ ਉਹਦਾ ਫਿਰ ਕੀ ਕੀਤਾ ਜਾਵੇ? ਜਿਸ ਤਰੀਕੇ ਦੇ ਨਾਲ ਇੰਨੀ ਸਿਕਿਉਰਿਟੀ ਦੇ ਵਿੱਚ ਨਰੈਣ ਸਿੰਘ ਚੌੜਾ ਆਣ ਕੇ ਹਮਲਾ ਕਰ ਦਿੰਦੇ ਨੇ ਸੁਖਬੀਰ ਬਾਦਲ ਦੇ ਉੱਪਰ, ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ। ਤਾਂ ਤਮਾਮ ਇਹ ਚੀਜ਼ਾਂ ਜਿਹੜੀਆਂ ਨੇ SGPC ਦੀ ਅੰਤਰਿੰਗ ਕਮੇਟੀ ਦੀ ਅੱਜ ਬੈਠਕ ਹੈ, ਇਸ ਦੇ ਵਿੱਚ ਵਿਚਾਰੀਆਂ ਜਾਣਗੀਆਂ ਤੇ ਹੋਰ ਕਈ ਸਿੱਖ ਪੰਥ ਦੇ ਮਸਲਿਆਂ ਤੇ ਵੀ ਚਰਚਾ ਜਿਹੜੀ ਆ ਉਹ ਕੀਤੀ ਜਾਵੇਗੀ। ਇਹ ਵੀ ਇੱਕ ਅਹਿਮ ਬੈਠਕ, ਮੀਟਿੰਗ ਜਿਹੜੀ ਉਹ ਮੰਨੀ ਜਾ ਰਹੀ ਹੈ। ਹਾਲਾਂਕਿ ਸਾਰੇ ਮੈਂਬਰਾਂ ਨੇ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਦਾ ਇਹ ਸਮਾਂ ਰੱਖਿਆ ਗਿਆ ਅੰਤਰਿਮ ਕਮੇਟੀ ਦੀ ਮੀਟਿੰਗ ਦਾ ਤੇ ਅੱਜ ਇਹ ਮੀਟਿੰਗ ਹੋਵੇਗੀ। ਸੁਖਬੀਰ ਸਿੰਘ ਬਾਦਲ ਤੇ ਹਮਲੇ ਦੀ ਵਿਚਾਰ ਚਰਚਾ ਹੋਵੇਗੀ ਔਰ ਨਾਲ ਦੀ ਨਾਲ ਜਿਹੜੇ ਸਿੱਖ ਪੰਥ ਦੇ ਕਈ ਮਸਲੇ ਨੇ, ਉਹਨਾਂ ਦੇ ਉੱਪਰ ਵੀ ਵਿਚਾਰ ਚਰਚਾ ਹੋ ਸਕਦੀ।